ਇਹ ਤਾਂ ਵੱਖਰੀ ਗੱਲ ਹੈ, ਜਿਹੜੇ ਬਾਰਡਰਾਂ ਤੇ ਡਿਊਟੀ ਦੇਣ ਡਏ, ਉਹਨਾਂ ਦਾ ਕੀ ਬਣ ਡਿਆ ਹੋਊਗਾ।
ਕਰਤਾਰਪੁਰ ਕੋਰੀਡੋਰ ਤੇ ਅਸੀਂ ਆਏ ਹੋਏ ਆਂ। ਉਹ ਜਿੱਥੋਂ ਆਹ ਰਸਤਾ ਲੱਭਦਾ ਪਿਆ, ਇੱਥੋਂ ਧੂਸੀ ਟੁੱਟੀ ਏ, ਇੰਨਾ ਵੱਡਾ ਪਾੜ ਪਿਆ ਵਾ। ਇਹ ਡੇਰਾ ਬਾਬਾ ਨਾਨਕ ਦੀ ਵੀਡੀਓ ਆ। ਇਹ ਵੇਖੋ ਵੀ ਪੂਰਾ ਪਾਣੀ ਨਾਲ ਲੱਗ ਚੁੱਕਾ, ਪੂਰਾ ਵਗਦਾ ਆ ਪਾਣੀ। ਤੇ ਇਹ ਡੇਰਾ ਬਾਬਾ ਨਾਨਕ ਦੀ ਆ, ਇੱਧਰ ਵੇਖ ਸਕਦੇ ਓ, ਓਲਾ ਸਕੂਟਰੀ ਤੇ ਅਸੀਂ ਆਏ ਹੋਏ ਆਂ ਜੋਨੀ ਭਾਈ ਨਾਲ। ਇਹ ਕੋਰੀਡੋਰ ਦਾ ਰਸਤਾ ਵਾ। ਪੂਰੇ ਇੱਧਰ ਪੱਖੋਕੇ ਪੂਰਾ ਡੁੱਬ ਚੁੱਕਾ, ਘੱਟੋ ਘੱਟ ਇਹ 12-14 ਫੁੱਟ ਪਾਣੀ ਆ। ਉਹ ਸ਼ਿਵ ਜੀ ਦੀ ਮੂਰਤੀ ਦੀ ਜਿਹੜੀ ਬਾਉਂਡਰੀ ਹੋਈ, ਉਹ ਸਾਰੀ ਆ ਵੇਖੋ ਤੁਸੀਂ ਜਿੱਦਾਂ ਇੱਧਰੋਂ ਡੁੱਬ ਚੁੱਕੀ, ਕਿੱਥੋਂ ਤੱਕ ਉਹਦੇ ਕੰਢੇ ਤੱਕ ਪਾਣੀ ਜਾ ਰਿਹਾ। ਤੇ ਇੱਕ ਪਾੜ ਹੋਰ ਸਾਨੂੰ ਲੱਭਾ ਵਾ, ਉਹ ਥੋੜ੍ਹੀ ਅੱਗੇ, ਜਿੱਦਾਂ ਤੁਸੀਂ ਇੱਧਰ ਵੇਖ ਸਕਦੇ ਹੋ, ਉਹ ਥਾਂ। ਇੱਕ ਇਹ ਹੋ ਗਿਆ, ਦੂਜਾ ਇਹ ਹੋ ਗਿਆ, ਬਾਕੀ ਹੋਰ ਵੀ ਹੋ ਸਕਦੇ ਆ।
ਇਹ ਸਾਰਾ ਡੇਰੇ ਹੀ ਜਾਣਾ ਹੈ।
ਕਿੰਨੀ ਸਪੀਡ 'ਚ ਜਾਣ ਡਿਆ ਉਹ।
ਬੱਲੇ ਬੱਲੇ।
ਉਹ ਤਾਂ ਉੱਤੋਂ ਦੀ ਘੁੰਮ ਗਿਆ ਹੈ।
ਐਸ ਵਾਲੀ ਨੁੱਕਰ ਚੋਂ ਆਉਣ ਡਿਆ ਹੁਣ।
ਹਾਂ। ਨਹੀਂ ਜਾਏਗਾ ਡੇਰੇ ਪਾਣੀ।
ਜਾਏਗਾ, ਹੁਣ ਜਾਣਾ ਹੀ।
ਆਹ ਤੇ ਤੇਰੇ ਸਾਹਮਣੇ ਹੀ ਆ।
ਇਹ ਰਾਵੀ ਦਰਿਆ ਤੇ ਇਸ ਵੇਲੇ ਖੜ੍ਹੇ ਆਂ ਜੀ ਆਪਾਂ ਪੁਲ ਤੇ। ਸਾਰੀਆਂ ਫਸਲਾਂ ਇਹ ਜਿਹੜੀਆਂ ਖਤਮ ਹੋ ਚੁੱਕੀਆਂ, ਜਿਹੜਾ ਦੂਰ ਤੱਕ ਧੁੱਸੀ ਹੈ, 2 ਕਿਲੋਮੀਟਰ ਦੇ ਵਿੱਚ ਗੈਪ ਹੈ। ਵੇਖੋ ਵੱਡੇ ਸਫੇਦੇ ਦਿਖ ਰਹੇ ਨੇ, ਉੱਥੋਂ ਤੱਕ ਇਹ ਸਾਰਾ ਏਰੀਆ ਕਵਰ ਕੀਤਾ ਹੈ। ਇਹ ਏਰੀਆ ਹੈ ਅੰਮ੍ਰਿਤਸਰ ਦਾ, ਤੇ ਆਹ ਏਰੀਆ ਗੁਰਦਾਸਪੁਰ ਦਾ, ਇਹ ਵੀ ਪੂਰਾ ਕਵਰ ਕੀਤਾ ਹੋਇਆ ਹੈ ਰਾਵੀ ਦਰਿਆ ਨੇ।
ਇਹ ਲਾ ਦੇਣੇ ਜੀ, ਫਾਇਦਾ ਕੀ ਹੋਣਾ? ਮੈਂ ਇਹਨਾਂ ਨੂੰ ਕਿਹਾ ਮੈਂ ਟਰੱਕ ਲੈ ਕੇ ਆਉਣਾ ਵਾਂ, ਇਹ ਕਹਿੰਦੇ ਤੁਸੀਂ ਆ ਕੇ ਪਹਿਲੇ ਵੇਖੋ ਇੱਕ ਵਾਰੀ।
ਹਾਲਾਤ ਤੇ ਵੇਖੋ ਸਾਡੇ, ਅਸੀਂ ਰਾਸ਼ਨ ਨੂੰ ਕੀ ਕਰਾਂਗੇ? ਇੱਥੇ ਰਾਸ਼ਨ ਦੀ ਜ਼ਰੂਰਤ ਹੀ ਨਹੀਂ ਹੈਗੀ। ਰਾਸ਼ਨ ਦੇ ਜਿਹੜੇ 10-15 ਬੰਦੇ ਘਰ ਰਹਿੰਦੇ, ਅਸੀਂ ਕਰ ਸਕਦੇ ਹਾਂ, ਪਿੰਡ ਲੈਵਲ ਤੇ ਵੀ ਕਰ ਸਕਦੇ ਹਾਂ ਜੀ, ਭੈਣ ਭਰਾਵਾਂ ਦੀ ਬਾਂਹ ਫੜ ਕੇ।
ਸੋ ਦੇਖ ਸਕਦੇ ਹੋ ਜੀ, ਅਸੀਂ ਇੱਥੇ ਪਹੁੰਚੇ ਹਾਂ, ਬਹੁਤ ਬੁਰਾ ਹਾਲ ਹੈ।
ਸੰਸਥਾਵਾਂ ਦਾ ਨਾ ਉਹ ਜ਼ਰੀਆ ਹੁੰਦਾ ਕਿ ਉਹ ਚੀਜ਼ ਜਿਹੜੀ ਜਿਹੜੀ ਵਿਖਾਵੇ।
ਹਾਂ,
ਇਹ ਤੇ
ਬਸ ਵੀ ਰਾਸ਼ਨ ਵੰਡਾਂਗੇ, ਲੋਕਾਂ ਨੂੰ ਵਿਖਾ ਦਾਂਗੇ ਵੀ ਅਸੀਂ ਆਹ ਰਾਸ਼ਨ ਵੰਡਿਆ।
ਤੁਸੀਂ ਵੇਖ ਸਕਦੇ ਹੋ ਉਹ ਗੁਰਦੁਆਰਾ ਸਾਹਿਬ ਵੇਖੋ ਪੂਰਾ ਜੀ, 2600 ਏਕੜ ਜ਼ਮੀਨ ਜਿਹੜੀ ਹੈਗੀ ਇਹਨਾਂ ਦੀ, ਬਹੁਤ ਬੁਰਾ ਹਾਲ ਆ।
ਰਾਸ਼ਨ ਲੈ ਕੇ ਆਉਂਦੇ ਨਾ, ਉਹਨਾਂ ਨੂੰ ਕਹੀਦਾ ਵੀ ਸਾਡੇ ਕਰ ਦੋ, ਅਸੀਂ ਉੱਤੇ ਫਿਰ ਪੋਸਟਰ ਬਣਾਉਣੇ ਆ ਤੇ ਕੱਲੇ ਕੱਲੇ ਘਰ 'ਚ ਪਹੁੰਚਾਉਣੇ ਬੇਸ਼ੱਕ ਤੁਸੀਂ। ਉਹ ਤੇ ਨਾ ਨਾ ਇਦਾਂ ਨਹੀਂ ਕਰਨਾ, ਇਹ ਤੁਸੀਂ ਰੌਲਾ ਲਾ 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 ਕਰਾਉਣੀ ਆ, ਮਤਲਬ ਕਿ ਪਤਾ ਲੱਗੇ ਵੀ 20 ਬੰਦੇ ਗਾੜੀ 30 ਖਲੋਤੇ ਆ।
ਇਹ ਕਿਉਂ ਕਰਨਾ ਹੈਗਾ?
ਕਰਕੇ ਤੇ ਅਸੀਂ ਸਾਰਾ ਕੁਝ ਕਰਕੇ ਆ ਗਏ, ਉਸ ਤੋਂ ਬਾਅਦ ਵੀ।
ਪਾਕਿਸਤਾਨ ਦੇ ਅੱਗੇ ਆਹ ਵੇਖੋ ਜੀ ਕਿੰਨਾ ਪਾਣੀ ਹੈ ਜੀ, ਬਹੁਤ ਜ਼ਿਆਦਾ ਸਪੀਡ ਦੇ ਨਾਲ ਉਹ ਗੱਡੀ ਲੰਘਣ ਲੱਗੀ ਜੇ ਵਿੱਚੋਂ ਦੀ, ਉਹ ਵੀ ਤੁਹਾਨੂੰ ਦਿਖ ਰਹੀ ਆ। ਵੇਖੋ ਜੀ ਗੱਡੀਆਂ ਲੰਘ ਰਹੀਆਂ ਆ, ਟਰੈਕਟਰ ਟਰਾਲੀਆਂ ਆ ਰਹੀਆਂ। ਗੁਰਦੁਆਰਾ ਤਾਪੇ ਸਥਾਨ ਕਹਿੰਦਾ ਰਮਦਾਸ ਸ਼ਹਿਰ ਦੇ ਵਿੱਚ ਜਿਹੜਾ ਪਾਣੀ ਆ ਉਹ ਐਂਟਰ ਹੋ ਚੁੱਕਿਆ ਜੀ। ਰਮਦਾਸ ਸ਼ਹਿਰ ਦੇ ਵਿੱਚ ਜਿਹੜਾ ਪਿੰਡ ਵਿੱਚ ਆਹ ਵੇਖੋ ਜੀ ਟਰਾਲੀਆਂ ਟਰੈਕਟਰ ਲੰਘ ਰਹੇ ਆ ਪਾਣੀ ਦੇ ਵਿੱਚ ਦੀ। ਤੇ ਅੱਗੇ ਗੁਰਦੁਆਰਾ ਤਾਪੇ ਸਥਾਨ ਜਿਹੜਾ ਸ਼ਹਿਰ ਦੇ ਵਿੱਚ ਆ, ਇੱਥੇ ਵੀ ਪਾਣੀ ਬਹੁਤ ਜ਼ਿਆਦਾ ਆ ਰਿਹਾ। ਕਹਿੰਦਾ ਵੱਧ ਰਿਹਾ ਅੱਗੇ ਨਾਲੋਂ ਪਾਣੀ, ਜੇ ਆਪਾਂ ਸੋਚ ਰਹੇ ਹਾਂ ਘਟ ਰਿਹਾ, ਘਟ ਨਹੀਂ ਰਿਹਾ, ਅੱਗੇ ਤੋਂ ਵੱਧ ਰਿਹਾ ਪਾਣੀ ਆ। ਵੇਖਿਆ ਜਾਵੇ ਜੀ, ਇਹਦੀ ਸਪੀਡ ਵੇਖੀ ਜਾਵੇ। ਧੰਨਵਾਦ ਜੀ।
ਸਾਰੇ ਸਤਿਕਾਰਯੋਗ ਸਾਥੀਆਂ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਪਾਂ ਅੱਜ ਪਹੁੰਚੇ ਹਾਂ ਰਾਵੀ ਦਰਿਆ ਦੇ ਉੱਤੇ, ਜਿੱਥੇ ਪਾਣੀ ਦਾ ਪੱਧਰ ਜਿਹੜਾ ਹੈ ਬਹੁਤ ਜ਼ਿਆਦਾ, ਕਈ ਸੈਂਕੜੇ ਪਾਣੀ ਜਿਹੜਾ ਹੋਰ ਛੱਡਿਆ ਗਿਆ ਆ ਤੇ ਜਿਹੜੇ ਜਿੰਨੇ ਵੀ ਕਿਸਾਨਾਂ ਦੀ ਜਿਹੜੀ ਜ਼ਮੀਨ ਆ ਜਾਂ ਝੋਨੇ ਨੇ ਸਾਰੇ ਨਾਸ ਹੋ ਗਏ ਨੇ। ਸਾਰਾ ਪਾਣੀ ਜਿਹੜਾ ਝੋਨਿਆਂ ਦੇ ਉੱਤੋਂ ਦੀ ਵੀ ਫਿਰ ਗਿਆ ਆ ਤੇ ਮਜ਼ਦੂਰ ਦਾ ਵੀ ਇਸ ਤਰ੍ਹਾਂ ਦਾ ਹਾਲ ਹੋ ਗਿਆ ਕਿ ਕੋਈ ਕੰਮਕਾਰ ਨਹੀਂ ਕਰ ਸਕਦਾ। ਤੋ ਵੀਰੋ, ਮਾਲਕ ਅਗਾੜੀ ਅਰਦਾਸ ਬੇਨਤੀ ਕਰੋ ਕਿ ਇਹ ਕਿਰਪਾ ਕਰੇ ਮਾਲਕ, ਪਾਣੀ ਦਾ ਪੱਧਰ ਜਿਹੜਾ ਉਹਨੂੰ ਥੱਲੇ ਕਰੇ, ਕਿਸ ਤਰ੍ਹਾਂ ਮੀਂਹ ਨੂੰ ਹਟਾ ਕੇ, ਤਾਂ ਕਿ ਪ੍ਰਭੂ ਯਿਸੂ ਮਸੀਹ ਜਿੰਨੇ ਵੀ ਲੋਕ ਨੇ ਉਹ ਧਰਤੀ ਦੇ ਉੱਤੇ ਬਚਾਏ ਜਾਣ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੈ ਕਿਸਾਨ ਦਾ, ਮਜ਼ਦੂਰ ਦਾ। ਆ ਵੇਖੋ ਇਲਾਕੇ ਦੇ ਵਿੱਚ ਸਾਰਾ ਪਾਣੀ ਪਾਣੀ, ਜਿੰਨੇ ਵੀ ਝੋਨੇ ਨੇ ਸਾਰੇ ਨਾਸ ਹੋ ਰਹੇ ਨੇ। ਜਿਹੜੇ 6 ਮਹੀਨਿਆਂ ਦੀ ਆਸ ਜ਼ਿਮੀਂਦਾਰ ਲਾ ਕੇ ਬੈਠੇ ਨੇ, ਉਹ ਵੀ ਨਾਸ ਸਾਰਾ ਕੁਝ ਹੋ ਗਿਆ ਆ। ਮੈਂ ਸਰਕਾਰ ਅਗਾੜੀ ਬੇਨਤੀ ਕਰਦਾ ਹਾਂ ਕਿ ਕੋਈ ਨਾ ਕੋਈ ਉਪਾਅ ਜਿਹੜਾ ਜ਼ਿਮੀਂਦਾਰਾਂ ਵਾਸਤੇ ਕੀਤਾ ਜਾਵੇ ਤੇ ਮਜ਼ਦੂਰਾਂ ਵਾਸਤੇ ਵੀ ਕੀਤਾ ਜਾਵੇ, ਤਾਂ ਕਿ ਇਹਨਾਂ ਦੇ ਵੀ ਘਰ ਜਿਹੜੇ ਨੇ ਉਹ ਪੂਰੇ ਹੋ ਸਕਣ। ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਸਨੀ ਜੀ ਨੇ 2 ਮਿੰਟ ਉਹ ਵੀ ਗੱਲ ਕਰਨਗੇ।
ਹਾਂਜੀ, ਅੱਜ ਪਹੁੰਚੇ ਜੀ ਅਸੀਂ, ਸਾਡੇ ਪਿੰਡ ਦੇ ਕੋਲ ਹੈ ਰਾਵੀ ਦਰਿਆ ਸਾਡੇ ਏਰੀਏ ਵਿੱਚ। ਅੱਜ ਪਹੁੰਚੇ ਹਾਂ ਰਾਵੀ ਦਰਿਆ ਤੇ, ਜੋ ਕਿ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਚੁੱਕਾ, ਹੋਰ ਵੀ ਵੱਧ ਰਿਹਾ ਹੈ। ਔਰ ਇਹ ਆ ਕਿ ਲੋਕ ਇੱਥੋਂ ਜਿੱਦਾਂ ਪਾਰ ਕੰਮਕਾਰ ਕਰਦੇ ਸੀ, ਉਹ ਆਪਣੇ ਸਮਾਨ ਲੈ ਕੇ ਪਿੱਛੇ ਜਾ ਰਹੇ ਨੇ, ਕਿਉਂਕਿ ਪਾਣੀ ਦਾ ਜਿਹੜਾ ਪੱਧਰ ਬਹੁਤ ਜ਼ਿਆਦਾ ਵੱਧ ਚੁੱਕਾ ਆ। ਪਾਣੀ ਘਟਣ ਦਾ ਨਾਂ ਨਹੀਂ ਲੈਣ ਡਿਆ, ਪਾਣੀ ਵਧ ਰਿਹਾ ਹੋਰ। ਤੇ ਬਾਰਿਸ਼ ਵੀ ਤੋਂ ਬਹੁਤ ਹੋ ਰਹੀ ਆ। ਇਹੀ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਬਾਰਿਸ਼ ਰੋਕੇ, ਪਾਣੀ ਘਟੇ, ਤਾਂ ਜੋ ਮਤਲਬ ਲੋਕ ਆਪਣੇ ਕੰਮਕਾਰ ਕਰਨ ਤੇ ਆਪਣੀਆਂ ਫਸਲਾਂ ਬਚਾ ਸਕਣ। ਧੰਨਵਾਦ ਜੀ।